ਦੇਖਣ ਸੁਣਨ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਹ ਹੈ ਜੀ ਬਠਿੰਡੇ ਦਾ ਇਤਿਹਾਸਕ ਕਿਲ੍ਹਾ। ਮੰਨਿਆ ਜਾਂਦਾ ਕਿ ਇਹ ਕਿਲ੍ਹਾ ਰਾਜਾ ਬਿਨੇਪਾਲ ਨੇ ਬਣਾਇਆ ਸੀ। ਉਸ ਦਾ ਨਾਮ ਬਿਕਰਮਗੜ੍ਹ ਸੀ। ਉਸ ਤੋਂ ਪਿੱਛੋਂ ਜੈਪਾਲ ਨੇ ਕਬਜ਼ਾ ਕਰਕੇ ਜੈਪਾਲਗੜ੍ਹ ਬਣਾ ਲਿਆ। ਫਿਰ ਉਸ ਤੋਂ ਮੱਧਕਾਲ ਦੇ ਵਿੱਚ ਭੱਟੀ ਰਾਜਪੂਤਾਂ ਨੇ ਭੱਟੀ ਪਿੰਡਾ ਨਾਂ ਰੱਖ ਲਿਆ ਅਤੇ ਫਿਰ ਬਠਿੰਡਾ ਪੈ ਗਿਆ। ਔਰ ਸਤਾਰਾਂ ਸੌ ਸੱਤ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੀ ਇਸ ਕਿਲ੍ਹੇ ਵਿੱਚ ਆਏ ਹਨ ਅਤੇ ਕਿਲ੍ਹਾ ਗੋਬਿੰਦਗੜ੍ਹ ਪੈ ਗਿਆ। ਮੌਜੂਦਾ ਸਮੇਂ ਵਿੱਚ ਇਸ ਕਿਲ੍ਹੇ ਨੂੰ ਕਿਲ੍ਹਾ ਮੁਬਾਰਕ ਕਹਿੰਦੇ ਨੇ। ਕਿਲ੍ਹਾ ਮੁਬਾਰਕ ਵਿੱਚ ਰਾਣੀ ਮਹਿਲ ਬਹੁਤ ਖੂਬਸੂਰਤ ਹੈ। ਇਸ ਦੇ ਚਿੱਤਰਕਾਰੀ ਵੀ ਦਿਖਾਈ ਵੀ ਦੇਣ ਵਾਲੀ ਹੈ। ਰਜ਼ੀਆ ਸੁਲਤਾਨਾ ਬਾਰਾਂ ਸੌ ਉਨਤਾਲੀ ਦੇ ਵਿੱਚ ਗਵਰਨਰ ਵੱਲੋਂ ਇੱਥੇ ਬਗਾਵਤ ਦਬਾਉਣ ਲਈ ਬਠਿੰਡੇ ਦੇ ਕਿਲ੍ਹੇ ਵਿੱਚ ਕੈਦ ਕਰਕੇ ਰੱਖੀ ਹੈ। ਕਰੀਬ ਦੋ ਮਹੀਨੇ ਉਹ ਇੱਥੇ ਬਠਿੰਡੇ ਦੇ ਕਿਲ੍ਹੇ ਵਿੱਚ ਰਹੀ ਹੈ। ਕਿਸੇ ਸਮੇਂ ਭੱਟੀਆਂ ਦਾ ਮਸ਼ਹੂਰ ਇਹ ਕਿਲ੍ਹਾ ਅੱਜ ਜਿੱਥੇ ਬਹੁਤ ਕਬੂਤਰ ਬੈਠੇ ਨੇ, ਦੇਖੋ ਉਹਦਾ ਦ੍ਰਿਸ਼ ਤੁਸੀਂ। ਅਤੇ ਇਹਦੇ ਵਿੱਚ ਦੋ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਅਤੇ ਮੇਨ ਗੇਟ ਹੈ। ਪਹਿਲਾਂ ਵਿੱਚੋਂ ਕਾਫੀ ਢਹਿ ਗਿਆ ਸੀ, ਹੁਣ ਇਹਨੂੰ ਦੁਬਾਰਾ ਜਿਹੜਾ ਪੁਰਾਤਨ ਵਿਭਾਗ ਆ ਉਹ ਠੀਕ ਕਰ ਰਿਹਾ ਹੈ। ਕਾਫੀ ਅੱਗੋਂ ਬਣਾ ਤਾ। ਅਤੇ ਤੁਸੀਂ ਵੀ ਜੇ ਬਠਿੰਡੇ ਆਏ ਹੋ ਤਾਂ ਕਿਲ੍ਹਾ ਦੇਖਣਾ ਨਾ ਭੁੱਲਣਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਧੰਨਵਾਦ।